ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਇਸ ਪਹਿਲਗਾਮ ਹਮਲੇ ਤੋਂ ਬਾਅਦ ਨਫ਼ਰਤੀ ਲੋਕਾਂ ਨੇ ਆਪਣਾ ਨਫ਼ਰਤ ਦਾ ਬਾਜ਼ਾਰ ਹੋਰ ਤਿੱਖਾ ਕਰਿਆ ਹੋਇਆ ਹੈ। ਸ਼ੁੱਕਰਵਾਰ ਨੂੰ, ਜਿਹਨੂੰ ਜੁੰਮਾ ਕਹਿੰਦੇ ਹਾਂ ਆਪਾਂ, ਜੁੰਮੇ ਦੀ ਨਮਾਜ਼ ਵਾਲੇ ਦਿਨ ਜੈਪੁਰ ਦੀ ਜਿਹੜੀ ਜਾਮਾ ਮਸਜਿਦ ਹੈ ਉੱਥੇ ਲੋਕ ਆਪਣੀ ਨਮਾਜ਼ ਪੜ੍ਹ ਰਹੇ ਹੈ ਤੇ ਉੱਥੋਂ ਦੇ ਹਵਾ ਮਹਿਲ ਇਲਾਕੇ ਦਾ ਬੀਜੇਪੀ ਦਾ ਐਮ ਐਲ ਏ ਜਿਹੜਾ ਹੈ ਸ਼੍ਰੀ ਬਾਲ ਮੁਕੰਦ ਆਚਾਰੀਆ, ਉਹ ਆਪਣੀ ਭੀੜ ਲੈ ਕੇ ਉੱਥੇ ਮਸਜਿਦ ਦੀਆਂ ਪੌੜੀਆਂ 'ਤੇ ਪਹੁੰਚ ਜਾਂਦਾ ਤੇ ਉੱਥੇ ਪਾਕਿਸਤਾਨ ਮੁਰਦਾਬਾਦ, ਜੈ ਸ਼੍ਰੀ ਰਾਮ ਦੇ ਨਾਅਰੇ ਲਗਾਉਂਦਾ ਤੇ ਜਿਹੜੇ ਨਮਾਜ਼ੀ ਹੈ ਉਹਨਾਂ ਦੇ ਵਿੱਚ ਖਲਲ ਪਾਉਂਦਾ। ਉਹ ਉਹ ਲੋਕ ਇਕੱਠੇ ਹੋ ਜਾਂਦੇ ਹੈ, ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰਦੇ ਹੈ, ਪੁਲਿਸ ਵੀ ਪਹੁੰਚ ਜਾਂਦੀ ਹੈ ਤੇ ਜੇ ਕਾਂਗਰਸ ਦੇ ਦੋ ਐਮ ਐਲ ਏ ਰਫੀਕ ਖਾਨ ਤੇ ਆਮੀਨ ਕਾਗਜ਼ੀ ਜੇ ਉੱਥੇ ਪਹੁੰਚ ਕੇ ਲੋਕਾਂ ਨੂੰ ਸ਼ਾਂਤ ਨਾ ਕਰਦੇ ਤਾਂ ਬਹੁਤ ਵੱਡਾ ਕਾਂਡ ਉੱਥੇ ਹੋ ਜਾਣਾ ਸੀ। ਸੋ ਬੀਜੇਪੀ ਇਸ ਗੱਲ ਦੇ ਉੱਤੇ ਉਹ ਉਹ ਪਹਿਲਾਂ ਵੀ ਉਸ ਦਾ ਜਿਹੜਾ ਆਚਾਰੀਆ ਬਾਲ ਮੁਕੰਦ ਆਚਾਰੀਆ ਹੈ, ਅਜੇ ਇਲੈਕਸ਼ਨਾਂ ਹੋ ਗਈਆਂ ਸੀ, ਐਮ ਐਲ ਏ ਦੀ ਸਹੁੰ ਕਿਸੇ ਨੇ ਚੁੱਕੀ ਨਹੀਂ ਸੀ, ਉਹ ਦੂਜੇ ਦਿਨ ਰਿਜ਼ਲਟ ਤੋਂ ਦੂਜੇ ਦਿਨ ਜੈਪੁਰ ਦੀਆਂ ਗਲੀਆਂ ਦੇ ਵਿੱਚ ਨਿਕਲਦਾ ਤੇ ਮੁਸਲਮਾਨਾਂ ਦੀਆਂ ਰੇਹੜੀਆਂ ਨੂੰ ਹਟਾਉਣ ਦੀ ਦੀ ਹਦਾਇਤ ਕਰਦਾ ਵੀ ਤੁਸੀਂ ਕਿਹਦੀ ਮਨਜ਼ੂਰੀ ਨਾਲ ਇੱਥੇ ਲਾਈਆਂ ਹੋਈਆਂ ਨੇ। ਉਹ ਪਹਿਲੇ ਦਿਨ ਤੋਂ ਹੀ ਨਫ਼ਰਤੀ ਹੈ ਤੇ ਬੀਜੇਪੀ ਦੇ ਵਿੱਚ ਅਜਿਹੇ ਲੋਕਾਂ ਦਾ ਵਾਧਾ ਬਹੁਤ ਹੀ ਤੇਜ਼ੀ ਨਾਲ ਹੁੰਦਾ ਹੈ, ਜਿਹੜੇ ਜਿੰਨਾ ਨਫ਼ਰਤੀ ਓਨਾ ਤੇਜ਼ੀ ਨਾਲ ਉਹਦਾ ਵਾਧਾ ਹੁੰਦਾ ਹੈ। ਸੋ ਉਹਦੇ ਤੇ ਕੇਸ ਦਰਜ ਹੋ ਗਿਆ ਤੇ ਹੁਣ ਉਹ ਗ੍ਰਿਫਤਾਰ ਹੁੰਦਾ ਹੈ ਜਾਂ ਨਹੀਂ ਹੁੰਦਾ, ਕੀ ਕਰਦੀ ਹੈ ਬੀਜੇਪੀ ਦੀ ਸਰਕਾਰ, ਵੱਖਰੀ ਗੱਲ। ਇਸੇ ਤਰ੍ਹਾਂ ਨਾਲ ਜਿਹੜਾ ਆਪਣਾ ਉੱਤਰਾਖੰਡ, ਉੱਥੇ ਇੱਕ ਪੁਰਾਣੀ ਮਜ਼ਾਰ, ਬਹੁਤ ਪੁਰਾਣੀ ਮਜ਼ਾਰ ਹੈ ਜਿਹੜੀ, ਉਹ ਉਹ ਢਾਹ ਦਿੱਤੀ ਜਾਂਦੀ ਹੈ ਕੱਲ੍ਹ। ਜਿਹੜੀ ਇੱਕ ਪਾਸੇ ਸਾਡੇ ਦੇਸ਼ ਦੇ ਉੱਤੇ ਅੱਤਵਾਦੀ ਹਮਲਾ ਕਰਦੇ ਹੈ, ਸਾਡੇ ਨਿਰ ਜਿਹੜੇ ਬੇਗੁਨਾਹ ਲੋਕ ਹੈ ਉਹਨਾਂ ਨੂੰ ਮਾਰਦੇ ਹੈ, ਉਹਨਾਂ ਦਾ ਧਰਮ ਪੁੱਛ ਕੇ ਉਹ ਕਰਦੇ ਹੈ। ਉਹਨਾਂ ਦਾ ਧਰਮ ਪੁੱਛ ਕੇ ਮਾਰਨ ਦਾ ਮਕਸਦ ਧਰਮ ਦੇ ਨਾਂ 'ਤੇ ਸਾਰੇ ਦੇਸ਼ ਦੇ ਵਿੱਚ ਫਿਰਕੂ ਦੰਗੇ ਫੈਲਾਉਣਾ ਹੈ। ਜੋ ਮਕਸਦ ਉਹਨਾਂ ਦਾ ਹੈ ਉਹੀ ਮਕਸਦ ਬੀਜੇਪੀ ਦੇ ਤੇ ਇਹਦੇ ਸਮਰਥਕ ਲੋਕ ਜਾਂ ਉਹਦੀਆਂ ਸਰਕਾਰਾਂ ਸਾਰੇ ਦੇਸ਼ ਦੇ ਵਿੱਚ ਉਸੇ ਮਕਸਦ ਨਾਲ ਕੰਮ ਕਰ ਰਹੀਆਂ ਨੇ ਤਾਂ ਕਿ ਲੋਕਾਂ 'ਚ ਇਹ ਫੈਲਾਈ ਜਾ ਸਕੇ ਗੱਲ। ਦੂਜੇ ਪਾਸੇ ਬੜਾ ਮਾੜਾ ਬਿਆਨ ਜਿਹੜੀ ਸਰਕਾਰ ਦਾ ਇੱਕ ਮੰਤਰੀ ਹੈ ਪਿਊਸ਼ ਗੋਇਲ, ਪਿਊਸ਼ ਗੋਇਲ ਨੇ ਕਿਹਾ, ਉਹਦੇ ਉਹਦੇ ਜਿਹੜੇ ਅਸਲੀ ਬਿਆਨ ਨੇ ਇਹੀ ਨੇ ਬਿਲਕੁਲ, ਜਬ ਤੱਕ ਇੱਕ ਸੌ ਚਾਲੀ ਕਰੋੜ ਭਾਰਤੀ देशभक्ति और राष्ट्रवाद को अपनाकर अपना परम धर्म नहीं मानते, ਤਬ ਤੱਕ ਐਸੀ ਘਟਨਾਏਂ ਦੇਸ਼ ਕੋ ਪਰੇਸ਼ਾਨ ਕਰਤੀ ਰਹੇਗੀ। ਸਾਰੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਕਿਉਂਕਿ ਦੇਸ਼ ਭਗਤ ਨਹੀਂ ਹੈ, ਉਹ ਜਿਹੜੇ ਹੈ ਉਹ ਹਾਲੇ ਰਾਸ਼ਟਰਵਾਦੀ ਨਹੀਂ ਬਣੇ, ਇਸ ਕਰਕੇ ਘਟਨਾ ਇਹ ਨਹੀਂ ਹੋਈ, ਇਹੋ ਜਿਹੀਆਂ ਹੋਰ ਵੀ ਹੁੰਦੀਆਂ ਰਹਿਣਗੀਆਂ। ਵਾਹ ਗੋਇਲ ਸਾਹਿਬ, ਤੁਹਾਡੇ ਤਾਂ ਫਰਮਾਨਾਂ ਦੀ ਕਮੀ ਹੀ ਕੋਈ ਨਹੀਂ ਗੀ। ਇਹਦਾ ਮਤਲਬ ਹੈ ਦੇਸ਼ ਦੇ ਲੋਕਾਂ ਦੀ ਰਾਸ਼ਟਰ ਭਗਤੀ ਕਰਕੇ, ਦੇਸ਼ ਭਗਤੀ ਕਰਕੇ ਇਹ ਘਟਨਾ ਹੋਈ ਹੈ। ਇਹ ਅੱਤਵਾਦੀ ਆਏ ਹੈ, ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਕਸ਼ਮੀਰ ਦੇ ਲੋਕ ਇੱਕ ਰੌਕ ਦੀ ਤਰ੍ਹਾਂ, ਇੱਕ ਜਿਹੜੀ ਹੈ ਦੀਵਾਰ ਦੀ ਤਰ੍ਹਾਂ ਉਹਦੇ ਖਿਲਾਫ ਖੜ੍ਹ ਗਏ ਹੈ ਤੇ ਇਹਨਾਂ ਇਸ ਦੁੱਖ ਦੇ ਉੱਤੇ ਸਾਰੇ ਦੇਸ਼ ਨੇ ਦੁੱਖ ਮਨਾਇਆ ਤੇ ਤੁਸੀਂ ਇਹਦੇ ਚੋਂ ਦੇਸ਼ ਭਗਤੀ ਦੀਆਂ ਗੱਲਾਂ ਕਰ ਰਹੇ ਹੋ। ਇਹ ਕਿਹੜੀ ਦੇਸ਼ ਭਗਤੀ ਹੈ ਤੁਹਾਡੀ? ਇਹ ਕੋਈ ਦੇਸ਼ ਭਗਤੀ ਨਹੀਂ, ਤੁਸੀਂ ਲੋਕਾਂ ਨੂੰ ਵੰਡਣਾ ਚਾਹੁੰਦੇ ਹੋ। ਅਸੀਂ ਤੁਹਾਡੇ ਇਸ ਬਿਆਨ ਦੀ ਸਖਤ ਨਿੰਦਾ ਕਰਦੇ ਹਾਂ। ਮੋਦੀ ਜੀ, ਇਹੋ ਜਿਹੇ ਬੰਦਿਆਂ ਨੂੰ ਕਿਉਂ ਰੱਖਿਆ ਹੋਇਆ ਤੁਸੀਂ ਆਪਣੀ ਕੈਬਨਿਟ ਦੇ ਵਿੱਚ? ਕੁਝ ਦਿਨ ਪਹਿਲਾਂ ਇੱਕ ਹੋਰ ਐਮਪੀ ਜਿਹੜਾ ਹੈ, ਜਿਹੜਾ ਬੜਾ ਸੁਪਰੀਮ ਕੋਰਟ ਦੇ ਪਿੱਛੇ ਬਿਆਨ ਦੇ ਕੇ ਹਟਿਆ, ਰਾਸ਼ਟਰ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਕਹਿੰਦਾ ਵੀ ਤੇਰੇ ਕਰਕੇ ਹੈ ਜਿਹੜਾ ਦੇਸ਼ ਦੇ ਵਿੱਚ ਜਿਹੜਾ ਗ੍ਰਹਿ ਯੁੱਧ ਲੱਗਦਾ ਹੈਗਾ। ਨਿਸ਼ੀਕਾਂਤ ਦੁਬੇ ਜੀ ਝਾਰਖੰਡ ਤੋਂ ਨੇ, ਉਹ ਉਸ ਇਲਾਕੇ ਤੋਂ ਨੇ ਜਿੱਥੇ ਅਡਾਨੀ ਦਾ ਪ੍ਰੋਜੈਕਟ ਲੱਗਿਆ ਹੋਇਆ ਹੈ। ਉਹੀ ਬੰਦਾ ਹੈ ਜਿਹਨੇ ਅਡਾਨੀ ਦੇ ਨਾਂ ਲੈਣ ਦੇ ਉੱਤੇ ਮਹੁਆ ਮੋਇਤਰਾ ਦੀ ਲੋਕ ਸਭਾ ਤੋਂ ਮੈਂਬਰੀ ਖਾਰਜ ਕਰਵਾਈ ਸੀ ਪਿਛਲੀ ਵਾਰ। ਉਹੀ ਬੰਦਾ ਹੈ ਜਿਹੜਾ ਇਸ ਹਮਲੇ ਤੋਂ ਕੁਝ ਦਿਨ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਜਾ ਕੇ ਜਿਹੜਾ ਉੱਥੋਂ ਦਾ ਗੁਲਮਰਗ ਏਰੀਆ, ਉੱਥੋਂ ਦਾ ਸਭ ਤੋਂ ਮਹਿੰਗਾ ਰਿਜ਼ੋਰਟ ਹੈ ਜਿਹੜਾ, ਉੱਥੇ ਆਪਣੀ ਪੱਚੀਵੀਂ ਸਾਲਗਿਰਾ ਮਨਾਉਂਦਾ ਹੈ ਉਹ ਬੰਦਾ ਨਿਸ਼ੀਕਾਂਤ ਦੂਬੇ। ਬੜੇ ਬੜੇ ਬੰਦੇ ਉੱਥੇ ਆਉਂਦੇ ਆ, ਕਰੋੜਾਂ ਰੁਪਈਏ ਖਰਚੇ ਜਾਂਦੇ ਆ ਤੇ ਉਹ ਜਿਹੜੇ ਦਿੰਨੇ ਆ ਕਾਰਪੋਰੇਟ ਘਰਾਣੇ ਆ, ਉਹਨਾਂ ਦਾ ਤੇ ਸਰਕਾਰ ਦਾ ਵਿਚਾਲੇ ਲਿੰਕ ਹੈ। ਉਹ ਉਹਦੇ ਉੱਤੇ ਜਿੰਨੀ ਸਿਕਿਉਰਿਟੀ ਲੱਗਦੀ ਹੈ, ਉਨੀ ਸਿਕਿਉਰਿਟੀ ਦਾ ਜੇ ਦਸਵਾਂ ਹਿੱਸਾ ਵੀ ਇਹਨਾਂ ਬੰਦਿਆਂ ਦੇ ਉੱਤੇ ਲੱਗਿਆ ਹੁੰਦਾ ਤਾਂ ਕੋਈ ਬੰਦਾ ਮਰਨਾ ਹੀ ਨਹੀਂ ਸੀਗਾ। ਤੁਹਾਡੀਆਂ ਪ੍ਰਾਇਰਟੀਜ਼ ਹੋਰ ਨੇ ਸਰਕਾਰ ਜੀ। ਤੇ ਲੋਕ ਜਿਹੜੇ ਹੈ ਹੁਣ ਸਵਾਲ ਇਹ ਵੀ ਕਰ ਰਹੇ ਹੈ, ਕੱਲ੍ਹ ਅੱਜ ਖਬਰ ਆ ਗਈ ਵੀ ਸੱਤ ਬੰਦਿਆਂ ਦੇ ਘਰ ਜੰਮੂ ਕਸ਼ਮੀਰ ਦੇ ਵਿੱਚ ਢਾਹ ਤੇ। ਆਮ ਜਨਤਾ ਨੂੰ ਲੱਗਦਾ ਵੀ ਘਰ ਢਾਹ ਤੇ ਬੜਾ ਸਜ਼ਾ ਦੇ ਦਿੱਤੀ। ਇਹ ਕਿਹਨੇ ਦੇਖਿਆ ਵੀ ਜਿਨ੍ਹਾਂ ਦੇ ਘਰ ਢਾਹੇ ਉਹ ਸੱਚਮੁੱਚ ਹੀ ਗੁਨਾਹਗਾਰ ਹੈ? ਇਹ ਤਾਂ ਕਿਸੇ ਨੇ ਨਹੀਂ ਦੇਖਿਆ। ਅੱਜ ਸਿਧਾਰਥ ਵਰਦਾ ਰਾਜਨ ਜੀ ਦਾ ਵਾਇਰ ਦੇ ਜਿਹੜੇ ਫਾਊਂਡਰ ਐਡੀਟਰ ਨੇ, ਉਹਨਾਂ ਨੇ ਇੱਕ ਪੋਸਟ ਪਾਈ ਹੈ। ਉਹ ਲਿਖਦੇ ਆ ਵੀ ਚਿੱਟੀ ਸਿੰਘਪੁਰਾ ਦੇ ਵਿੱਚ ਵੀਹ ਮਾਰਚ ਦੋ ਹਜ਼ਾਰ ਨੂੰ ਉੱਥੇ ਦੇ ਇਲਾਕੇ ਦੇ ਤਿੰਨ ਦਰਜਨ ਤੋਂ ਵੱਧ ਸਿੱਖ ਜਿਹੜੇ ਹੈ ਉਹ ਇਕੱਠੇ ਕੀਤੇ ਜਾਂਦੇ ਆ, ਗੁਰਦੁਆਰਾ ਸਾਹਿਬ ਦੇ ਅੱਗੇ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਉਹ ਮਾਰ ਦਿੱਤੇ ਜਾਂਦੇ ਆ। ਹਾਹਾਕਾਰ ਮੱਚ ਜਾਂਦੀ ਹੈ ਸਾਰੇ ਦੇਸ਼ ਦੇ ਵਿੱਚ, ਮੱਚਣੀ ਹੀ ਚਾਹੀਦੀ ਸੀਗੀ ਜਿਵੇਂ ਹੁਣ ਮੱਚੀ ਹੋਈ ਹੈ। ਉਹ ਬੰਦੇ ਮਾਰੇ ਜਾਂਦੇ ਆ, ਲੋਕਾਂ ਦਾ ਗੁੱਸਾ ਠੰਡਾ ਕਰਨ ਲਈ ਉੱਥੋਂ ਹੀ ਇਲਾਕੇ ਦੇ ਪੰਜ ਨੌਜਵਾਨਾਂ ਨੂੰ ਫੜ ਕੇ ਮਾਰ ਦਿੱਤਾ ਜਾਂਦਾ ਵੀ ਬਹੁਤ ਕੱਟੜ ਅੱਤਵਾਦੀ ਜਿਹੜੇ ਆ ਉਹ ਅਸੀਂ ਮੁਕਾਬਲੇ ਦੇ ਵਿੱਚ ਮਾਰਤੇ। ਵਾਜਪਾਈ ਸਾਹਿਬ ਦਾ ਰਾਜ ਸੀ ਉਦੋਂ ਵੈਸੇ ਦੋ ਹਜ਼ਾਰ ਦੇ ਵਿੱਚ, ਤਰੀਕਾਂ ਸ਼ਾਇਦ ਜੇ ਆਪਾਂ ਯਾਦ ਕਰ ਲਈਏ। ਉਹ ਮਾਰ ਦਿੱਤੇ ਜਾਂਦੇ ਆ, ਲੋਕ ਰੌਲਾ ਪਾਉਂਦੇ ਆ ਵੀ ਸਾਡੇ ਫਲਾਣੇ ਫਲਾਣੇ ਮੁੰਡੇ ਜਿਹੜੇ ਆ ਉਹ ਗਾਇਬ ਨੇ, ਪਤਾ ਨਹੀਂ ਲੱਗ ਰਿਹਾ ਕਿੱਧਰ ਗਏ। ਰੌਲਾ ਪੈਂਦਾ, ਗਾਹਾਂ ਤਫਤੀਸ਼ ਹੁੰਦੀ ਹੈ, ਪਤਾ ਲੱਗਦਾ ਕਿ ਵੀ ਉਹ ਤਾਂ ਬੇਗੁਨਾਹ ਮੁੰਡੇ ਇਹਨਾਂ ਨੇ ਮਾਰੇ ਆ ਉਹ।
ਜਿਨ੍ਹਾਂ ਨੂੰ ਅੱਤਵਾਦੀ ਕਹਿ ਕੇ ਮਾਰਿਆ ਗਿਆ ਵੀ ਇਹ ਸਿੱਖਾਂ ਨੂੰ ਦੇ ਕਾਤਲ ਸੀਗੇ, ਉਹ ਬੇਗੁਨਾਹ ਨੌਜਵਾਨ ਮੁੰਡੇ ਸੀ ਉੱਥੋਂ ਦੇ। ਜੰਮੂ ਕਸ਼ਮੀਰ ਉੱਬਲਣ ਲੱਗ ਗਿਆ ਇਸ ਗੱਲ ਤੇ। ਲੋਕ ਜਿਹੜੇ ਹੈ, ਜਦੋਂ ਸਰਕਾਰ ਦੇ ਉੱਤੇ ਯਕੀਨ ਨਾ ਰਹੇ, ਫਿਰ ਲੋਕ ਵੀ ਅੱਤਵਾਦੀਆਂ ਦਾ ਸਾਥ ਦੇਣ ਲੱਗ ਜਾਂਦੇ ਐ। ਮੋਦੀ ਜੀ ਉਹੀ ਨਹੀਂ ਦਿੰਦੇ। ਤੁਸੀਂ ਜਿਹੜੇ ਆ ਲੋਕਾਂ ਦੇ, ਉਹ ਮੈਂ ਕਹਿੰਦਾ ਉਹਨਾਂ 'ਚ ਕਸੂਰ ਹੋਵੇ, ਉਹਨਾਂ ਨੂੰ ਫੜੋ, ਉਹਨਾਂ ਨੂੰ ਇਨਵੈਸਟੀਗੇਟ ਕਰੋ, ਉਹਨਾਂ ਤੇ ਮੁਕੱਦਮੇ ਚਲਾਓ, ਉਹਨਾਂ ਨੂੰ ਕੋਰਟ ਫਾਂਸੀ ਦੇ ਦੇ, ਕਿਸੇ ਨੂੰ ਕੋਈ ਇਤਰਾਜ਼ ਨਹੀਂਗਾ। ਪਰ ਉਹਨਾਂ ਦੇ ਘਰ ਬਿਨਾਂ ਕਿਸੇ ਤਫਤੀਸ਼ ਤੋਂ ਤੁਸੀਂ ਢਾਹ ਰਹੇ ਹੋ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੋਇਆ ਵੀ ਜੇ ਉਹ ਦੇਸ਼ ਦੋਸ਼ੀ ਵੀ ਹੋਵੇ ਤਾਂ ਵੀ ਘਰ ਢਾਉਣ ਦਾ ਤੁਹਾਡਾ ਕੋਈ ਕੰਮ ਨਹੀਂ, ਕਿਉਂਕਿ ਤੁਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹੋ ਵੀ ਅਸੀਂ ਕੁਝ ਕਰ ਰਹੇ ਹਾਂ। ਉਸ ਕਰਨ ਦੇ ਵਿੱਚ ਤੁਸੀਂ ਬੇਗੁਨਾਹ ਲੋਕਾਂ ਨੂੰ ਸਜ਼ਾਵਾਂ ਦੇ ਰਹੇ ਹੋ ਤੇ ਆਮ ਲੋਕਾਂ ਦੇ ਵਿੱਚ ਤੁਹਾਡਾ ਰੈਪੂਟੇਸ਼ਨ ਥੱਲੇ ਜਾਂਦਾ ਹੈ ਤੇ ਅੱਤਵਾਦੀਆਂ ਨਾਲ ਹਮਦਰਦੀਆਂ ਵੱਧਦੀਆਂ ਨੇ ਅਜਿਹੀਆਂ ਗੱਲਾਂ ਨਾਲ। ਸੋ ਇਹ ਗੱਲ ਨੂੰ ਵੀ ਧਿਆਨ 'ਚ ਰੱਖਣ ਦੀ ਲੋੜ ਹੈ। ਇੱਕ ਹੋਰ ਤੁਹਾਡੀ ਜਿਹੜੀ ਮਤਲਬ ਜਿਹੜੀ ਇੱਕ ਭਰੋਸੇਯੋਗਤਾ ਹੁੰਦੀ ਹੈ ਸਰਕਾਰਾਂ ਦੀ, ਕੁਝ ਸਾਲ ਪਹਿਲਾਂ ਉੱਥੇ ਇੱਕ ਪੁਲਿਸ ਦਾ ਡੀਐਸਪੀ ਦਵਿੰਦਰ ਸਿੰਘ ਆਪਣੀ ਗੱਡੀ ਦੇ ਵਿੱਚ ਦੋ ਅੱਤਵਾਦੀਆਂ ਨੂੰ ਲਈ ਫਿਰਦਾ ਸੀਗਾ। ਉਹ ਅੱਤਵਾਦੀਆਂ ਦੀ ਪੁਲਿਸ ਭਾਲ ਦੇ ਵਿੱਚ ਸੀ, ਕਈ ਦਿਨਾਂ ਤੋਂ ਲੱਗੀ ਹੋਈ, ਉਹਦਾ ਪਿੱਛਾ ਕਰ ਰਹੀ ਸੀ। ਕਰਦੇ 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 ਉਹ ਗੱਡੀ ਫੜੀ ਜਾਂਦੀ ਹੈ ਡੀਐਸਪੀ ਸਮੇਤ ਦੋ ਅੱਤਵਾਦੀਆਂ ਦੇ। ਤੇ ਜਿਹੜਾ ਉਹ ਪੁਲਿਸ ਅਧਿਕਾਰੀ ਹੈ, ਉਹ ਜਦੋਂ ਉਹ ਕਰਨ ਲੱਗਦਾ ਤੇ ਡੀਐਸਪੀ ਕਹਿੰਦਾ ਵੀ ਸਰ, ਤੁਸੀਂ ਇਹ ਗਲਤ ਕਰ ਰਹੇ ਹੋ, ਇਹ ਤਾਂ ਵੱਡੀ ਉੱਪਰਲੀ ਚਾਲ ਹੈ। ਤੇ ਉਹ ਚਾਲ ਕਹਿੰਦਾ ਕੋਈ ਜਾਂ ਮਰਜ਼ੀ ਹੋਵੇ, ਉਹਨੇ ਫੜ ਲੈਂਦਾ ਤੇ ਉਹ ਗੱਲ ਅਖਬਾਰਾਂ 'ਚ ਆ ਜਾਂਦੀ ਹੈ। ਉਸ ਤੋਂ ਬਾਅਦ ਉਹ ਡੀਐਸਪੀ ਜਿਹੜਾ ਹੈ, ਉਹ ਉਹ ਪਹਿਲਾਂ ਵੀ ਉਹਦੇ ਤੇ ਬਹੁਤ ਸਾਰੀਆਂ ਗੱਲਾਂ ਨੇ, ਅੱਜ ਤੱਕ ਕਿਸੇ ਨੂੰ ਨਹੀਂ ਪਤਾ ਲੱਗਿਆ। ਉਹ ਐਨਆਈਏ ਨੂੰ ਦੇ ਦਿੱਤਾ ਜਾਂਦਾ ਹੈ, ਅੱਜ ਤੱਕ ਕਿਸੇ ਨੂੰ ਨਹੀਂ ਪਤਾ ਲੱਗਿਆ ਵੀ ਉਹ ਦਵਿੰਦਰ ਸਿੰਘ ਨੂੰ ਕੀ ਸਜ਼ਾ ਦਿੱਤੀ ਹੈ, ਜਿਹੜਾ ਅੱਤਵਾਦੀਆਂ ਨੂੰ ਲਈ ਫਿਰਦਾ ਸੀ। ਕੀ ਇਹੀ ਜਿਹੀ ਗੱਲ ਤਾਂ ਨਹੀਂ ਕੋਈ? ਸੱਚੀ ਗੱਲ ਹੈ, ਦੇਸ਼ ਦੇ ਸਾਹਮਣੇ ਸੱਚ ਆਉਣੇ ਚਾਹੀਦੇ ਨੇ। ਆ ਪੁਲਵਾਮਾ ਦਾ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਕੀ ਕਿਉਂ ਆਇਆ ਇਹ। ਇਹ ਭੁੱਲਾਂ ਜਿਹੜੀਆਂ ਕਹਿੰਦੇ ਆ, ਚੂਕ ਨਹੀਂ ਹੈ ਇਹ, ਕਈ ਗੱਲਾਂ ਜਾਣ ਕੇ ਚੂਕਾਂ ਰੱਖੀਆਂ ਜਾਂਦੀਆਂ ਨੇ ਤੇ ਉਹ ਚੂਕ ਰੱਖ ਕੇ ਸਾਰੇ ਦੇਸ਼ 'ਚ ਤੁਸੀਂ ਇਹ ਮਾਹੌਲ ਖਰਾਬ ਕਰਨ ਦੇ ਉੱਤੇ ਲੱਗੇ ਹੋਏ ਹੋ। ਇਹ ਵੀ ਨਾਲ ਜੁੜਦੀਆਂ ਨੇ ਕਹਾਣੀਆਂ ਇਹ। ਸੋ ਦੋਸਤੋ, ਇੱਕ ਪਾਸੇ ਇਹ ਹੈ, ਦੂਜੇ ਪਾਸੇ ਮੋਹਨ ਭਗਵਤ ਜੀ ਕੱਲ੍ਹ ਇੱਕ ਕਿਤਾਬ ਦਾ ਉਦਘਾਟਨ ਕਰ ਰਹੇ ਸੀ, ਹਿੰਦੂ ਮੈਨੀਫੈਸਟੋ। ਦੇਸ਼ ਨੂੰ ਤਾਂ ਦੇਸ਼ ਦਾ ਮੈਨੀਫੈਸਟੋ ਚਾਹੀਦਾ ਹੈ, ਹਿੰਦੂਆਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ ਅੱਡ ਅੱਡ ਦਾ ਜੇ ਮੈਨੀਫੈਸਟੋ ਹੋਇਆ ਦੇਸ਼ ਦੇ ਵਿੱਚ, ਫਿਰ ਦੇਸ਼ ਇੱਕ ਕਿੱਥੇ ਰਿਹਾ? ਤੁਸੀਂ ਜਿਹੜੇ ਆਹ ਜਿਹੜਾ ਆਪਣਾ ਪਿਊਸ਼ ਗੋਇਲ ਜਿਹੜੇ ਦੇਸ਼ ਭਗਤੀ ਦੀ ਤੇ ਰਾਸ਼ਟਰਵਾਦ ਦੀ ਗੱਲ ਕਰਦੇ ਐ, ਫਿਰ ਉਹ ਰਾਸ਼ਟਰਵਾਦ ਤੇ ਦੇਸ਼ ਭਗਤੀ ਤਾਂ ਨਾ ਹੋਈ, ਉਹ ਤਾਂ ਹਿੰਦੂ ਰਾਸ਼ਟਰਵਾਦ ਤੇ ਹਿੰਦੂ ਭਗਤੀ ਹੋਈ। ਸਿੱਖ ਭਗਤੀ, ਮੁਸਲਮ ਭਗਤੀ, ਈਸਾਈਆਂ ਦੀ ਆਪਦੀ ਭਗਤੀ, ਬੋਧੀਆਂ ਦੀ, ਉਹ ਕਿੱਥੇ ਜਾਊਗੀ ਫਿਰ? ਸਾਰੇ ਦੇਸ਼ ਦੇ ਵਿੱਚ ਜੇ ਸਾਰੇ ਨਾਗਰਿਕਾਂ ਨੂੰ ਬਰਾਬਰ ਮੰਨਾਂਗੇ ਤਾਂ ਹੈ।
ਤੇ ਇਸੇ ਦੇ ਉੱਤੇ ਸਿਧਾਰਥ ਵਰਦਾ ਰਾਜਨ ਨੇ ਇੱਕ ਸਵਾਲ ਹੋਰ ਵੀ ਖੜਾ ਕੀਤਾ ਸੀ ਘਰ ਢਾਉਣ ਦੇ ਉੱਤੇ, ਵੀ ਜਿਹੜੀ ਪ੍ਰਗਿਆ ਠਾਕੁਰ ਹੈ, ਜਿਹੜੀ ਆਪਣੇ ਉਹ ਆਪਣੇ ਉਹ ਜਿਹੜੇ ਮਾਲੇਗਾਂਵ ਦੇ ਟੈਰਰਿਸਟ ਬੰਬਿੰਗ ਦੀ ਜਿਹੜੀ ਦੋਸ਼ੀ ਉਹਦੇ ਵਿੱਚ ਉਹਦੇ ਤੇ ਕੇਸ ਚੱਲ ਰਿਹਾ ਹੈ, ਉਹਦਾ ਘਰ ਢਾਹਿਆ ਕਿਸੇ ਨੇ? ਇੱਥੇ ਢਾਹ ਤੇ, ਸਿਰਫ ਦੋਸ਼ ਲੱਗਣ ਨਾਲ ਹੀ ਘਰ ਢਾਹ ਤੇ। ਸੋ ਇਹ ਗੱਲਾਂ ਤੇ ਆਹ ਜਿਹੜੀਆਂ ਵੀ ਉਹਦੇ ਤੇ ਲੱਗੇ ਹੋਏ ਆ, ਨਾਲ ਫਰਮਾਨ ਕਰ ਰਹੇ ਆ ਮੋਹਨ ਭਗਵਤ ਜੀ, ਉਹ ਕਹਿੰਦੇ ਆ ਵੀ ਰਾਜੇ ਦਾ ਫਰਜ਼ ਹੈ ਲੋਕਾਂ ਦੀ ਰੱਖਿਆ ਕਰਨਾ ਤੇ ਉਹ ਲੋਕਾਂ ਦੀ ਰੱਖਿਆ ਕਰੇ। ਮੋਹਨ ਭਗਵਤ ਜੀ, ਹੁਣ ਰਾਜਿਆਂ ਦਾ ਜ਼ਮਾਨਾ ਨਹੀਂ, ਇਹ ਉਦਾਹਰਨਾਂ ਦੇਣੀਆਂ ਬੰਦ ਕਰੋ। ਮੋਦੀ ਕੋਈ ਰਾਜਾ ਨਹੀਂਗਾ, ਭਾਰਤ ਦੇ ਲੋਕਾਂ ਨੇ ਚੁਣਿਆ। ਜਿੱਦਣ ਭਾਰਤ ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਆਹ ਸਾਰਾ ਕੁਝ ਕੋਈ ਖਰਾਬੀਆਂ ਨੇ, ਉਹ ਸਾਡੀ ਰੱਖਿਆ ਨਹੀਂ ਕਰ ਸਕਦਾ, ਜਿਹਦੀ ਨਹੀਂ ਕੀਤੀ ਉਹਨੇ, ਉਹਨੂੰ ਮੰਨਣੀ ਚਾਹੀਦੀ ਸੀ ਤੇ ਗ੍ਰਹਿ ਮੰਤਰੀ ਨੂੰ ਹੁਣ ਤੱਕ ਅਸਤੀਫਾ ਦੇ ਦੇਣਾ ਚਾਹੀਦਾ ਸੀ। ਬੰਬੇ ਦੇ ਜਿਹੜੇ ਬਲਾਸਟ ਹੋਏ ਸੀ, ਉਦੋਂ ਬਾਅਦ ਜਿਹੜਾ ਉਦੋਂ ਦਾ ਗ੍ਰਹਿ ਮੰਤਰੀ ਸੀਗਾ ਪਾਟਿਲ, ਉਹਨੇ ਅਸਤੀਫਾ ਦੇ ਦਿੱਤਾ ਸੀ, ਉੱਥੋਂ ਦੇ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਪਿਆ ਸੀ। ਆ ਇਹ ਤੁਸੀਂ ਫੇਰ ਦੁਬਾਰਾ ਉੱਦਾਂ ਹੀ ਬਿਠਾ ਰੱਖਿਆ ਹੈਗਾ ਜਿਹੜਾ ਅਮਿਤ ਸ਼ਾਹ ਹੈ, ਇਹਦੇ ਤੇ ਕੋਈ ਅਸਤੀਫਾ ਨਹੀਂ ਮੰਗਿਆ ਜਾ ਰਿਹਾ। ਸੋ ਅਗਲੀ ਗੱਲ ਇੱਕ ਹੋਰ, ਜਦੋਂ ਇਹ ਘਟਨਾ ਹੁੰਦੀ ਹੈ ਤਾਂ ਛੱਤੀਸਗੜ੍ਹ ਦੀ ਬੀਜੇਪੀ ਆਪਣੇ ਅਫੀਸ਼ੀਅਲ ਹੈਂਡਲ ਦੇ ਉੱਤੇ ਪਾਉਂਦੀ ਹੈ ਤੇ ਉਸ ਕੁੜੀ ਦੀ ਜਿਹੜੀ ਦੂਜੀ ਫੋਟੋ ਬਣਾ ਕੇ, ਜਿਹੜੀ ਕੁੜੀ ਆਪਣੇ ਹਸਬੈਂਡ ਦੇ ਕੋਲੇ ਬੈਠੀ ਹੈ ਵਿਚਾਰੀ, ਉਹ ਕਹਿੰਦੀ ਹੈ, ਉਹ ਫੋਟੋ ਦੇ ਉੱਤੇ ਕੈਪਸ਼ਨ ਲਿਖਿਆ ਹੈ ਵੀ ਧਰਮ ਪੂਛ ਕਰ ਮਾਰਾ, ਜਾਤੀ ਨਹੀਂ, ਹਮ ਯਾਦ ਰੱਖेंगे। ਵੀ ਜਿਹੜਾ ਜਾਤੀ ਜਨਗਣਨਾ ਤੇ ਦੂਜਾ ਗੱਲ ਚੱਲਦੀ ਹੈ, ਇਹ ਨਹੀਂ ਧਰਮ ਤੇ ਜੁੜੇ ਰਹੋ। ਉਹਦਾ ਵੀ ਇੱਕ ਉਦਾਹਰਨ ਹੈ। ਕੱਲ੍ਹ ਜਿਹੜਾ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਹੈਗਾ ਟੀਕਮਗੜ੍ਹ, ਉੱਥੋਂ ਦੇ ਪਿੰਡ ਮੋਖਰਾ ਦਾ ਇੱਕ ਨੌਜਵਾਨ ਜਤਿੰਦਰ ਅਹੀਰਵਾਰ ਆਪਣੇ ਵਿਆਹ ਲਈ ਘੋੜੀ ਤੇ ਲੰਘ ਕੇ ਪਿੰਡ ਚੋਂ ਦੀ ਲੰਘ ਰਿਹਾ ਸੀ ਤੇ ਜਦੋਂ ਉਹ ਉਸ ਏਰੀਏ ਦੇ ਵਿੱਚੋਂ ਲੰਘਿਆ ਜਿਹੜੇ ਕਿ ਦੂਜੀ ਅਖੌਤੀ ਉੱਚੀਆਂ ਜਾਤੀਆਂ ਦਾ ਏਰੀਆ ਹੈ, ਭਾਨ ਕੁੰਵਰ ਰਾਜਾ ਪਰਮਾਰ, ਉਹਨੇ ਉਹਨੂੰ ਰੋਕਿਆ, ਉਹਨੂੰ ਕਿਹਾ ਥੱਲੇ ਉੱਤਰ, ਉਹਨੂੰ ਗਾਲਾਂ ਕੱਢੀਆਂ, ਕਿਹਾ ਵੀ ਤੂੰ ਘੋੜੀ ਤੇ ਚੜ੍ਹਨ ਦੀ ਤੇਰੀ ਜੁਰਤ ਕਿਵੇਂ ਪੈ ਗਈ, ਸਾਡੇ ਏਰੀਏ 'ਚ ਤਾਂ ਤੂੰ ਜੁੱਤੀ ਪਾ ਕੇ ਵੀ ਨਹੀਂ ਲੰਘ ਸਕਦਾ, ਇਹ ਲਾਹ ਤੇ ਨੰਗੇ ਪੈਰੀਂ ਤੁਰ ਇੱਥੋਂ। ਨਾਲ ਹੋਰ ਤੇ ਨਾਲ ਉਹਨਾਂ ਤੇ ਪੱਥਰਬਾਜੀ ਹੋ ਗਈ, ਚਾਰ ਜਣੇ ਜ਼ਖਮੀ ਹੋ ਗਏ। ਇਹ ਹੈ ਜਾਤ, ਪੁੱਛਣ ਤੇ ਦੱਸਣ ਦੀ ਲੋੜ ਨਹੀਂ, ਇਹ ਇੱਕ ਸੱਚਾਈ ਹੈ ਭਾਰਤ ਦੀ। ਇਹ ਇਹ ਤੁਸੀਂ ਧਰਮ ਦੇ ਨਾਂ ਤੇ ਲੁਕੋ ਕੇ ਵੀ ਹਿੰਦੂ ਹੈ ਸਾਰੇ ਜਣੇ, ਇਹ ਇਹ ਇੱਕ ਨਹੀਂ ਹੋ ਰਹੇ ਇਸ ਤਰ੍ਹਾਂ ਨਾਲ। ਤੁਸੀਂ ਜਾਤੀ ਵਿਤਕਰਾ ਛੱਡ ਨਹੀਂ ਰਹੇ, ਇਹਦੇ ਤੇ ਸਖਤੀ ਨਾਲ ਕੰਮ ਕਰਨ ਦੀ ਲੋੜ ਹੈ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।